ਅੱਜ ਸਾਡਾ ਭਰੋਸਾ ਇੱਕ ਤੇ ਨਹੀਂ ਜੇ ਰਹਿ ਗਿਆ। ਸਾਨੂੰ ਕੋਈ ਕਹਿੰਦਾ ਝਾੜੂ ਚੌਂਕ 'ਚ ਖਿਲਾਰ ਕੇ ਸੁੱਟ, ਕੋਈ ਆਂਦਾ ਬੰਨ ਕੇ ਸੁੱਟ, ਕੋਈ ਆਂਦਾ ਛੋਲਿਆਂ ਦੀ ਦਾਲ ਖਿਲਾਰ, ਕੋਈ ਆਂਦਾ ਮਾਵਾਂ ਦੀ ਖਿਲਾਰ, ਕੋਈ ਆਂਦਾ ਜਿੰਦਰਾ ਕੁੰਜੀ ਮਾਰ ਕੇ ਸੁੱਟ, ਕੋਈ ਆਂਦਾ ਜਿੰਦਰਾ ਖੋਲ ਕੇ ਸੁੱਟ, ਕੋਈ ਆਂਦਾ ਲਾਲ ਕੱਪੜੇ 'ਚ ਬੰਨੀ, ਕੋਈ ਆਂਦਾ ਕਾਲੇ 'ਚ ਬੰਨੀ। ਸਾਨੂੰ ਕੋਈ ਜਿੱਦਾਂ ਕਹੀ ਜਾਂਦਾ, ਅਸੀਂ ਉਦਾਂ ਹੀ ਕਰੀ ਜਾਂਦੇ ਆ। ਪਰ ਭਰੋਸਾ ਹੋਵੇ ਧੰਨ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਵਰਗਾ। ਕਿਸੇ ਨੂੰ ਕਿਸੇ ਦਾ ਭਰੋਸਾ, ਕਿਸੇ ਨੂੰ ਕਿਸੇ ਦਾ ਭਰੋਸਾ। ਤੇ ਬਾਬਾ ਬਿਧੀ ਚੰਦ ਸਾਹਿਬ ਜੀ ਨੂੰ ਪੁੱਛੋ, ਤੁਹਾਨੂੰ ਕਿਤੇ ਭਰੋਸਾ? ਉਹ ਕਹਿੰਦੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਕਾਹੂ ਕੋ ਭਰੋਸੋ ਹੈ ਜ਼ਮੀਨ ਕੋ ਜਮਾਨੇ ਬੀਚ, ਕਾਹੂ ਕੋ ਭਰੋਸੋ ਚੋਰ ਚਾਕਰੀ ਜਹਾਜ਼ ਪੈ, ਕਾਹੂ ਕੋ ਭਰੋਸੋ ਦੇਵ ਬਾਣੀ ਅਰ ਪਾਰਸੀ ਕੋ, ਕਾਹੂ ਕੋ ਭਰੋਸੋ ਸੰਤਗੀਰੀ ਕੀ ਮਿਜ਼ਾਜ ਪੇ, ਕਾਹੂ ਕੋ ਭਰੋਸੋ ਭਾਰੀ ਸ਼ਾਹ ਪਾਤਸ਼ਾਹ ਮੀਤ, ਕਾਹੂ ਕੋ ਭਰੋਸੋ ਕੁਟੰਬੀ ਕਰੋ ਕਾਜ ਪੈ, ਕਾਹੂ ਕੋ ਭਰੋਸੋ ਚੋਰ ਚਾਕਰੀ ਚਲਾਕੀ ਚੋਥ, ਪਰ ਮੋਕੋ ਤੋ ਭਰੋਸੋ ਏਕ ਗ੍ਰੰਥ ਮਹਾਰਾਜ। ਕਿਸ ਹੀ ਕੋਈ ਕੋਏ ਮੰਝ ਨਿਮਾਣੀ, ਇੱਕ ਤੂੰ ਹਾਸ਼ਮ ਕੂਕ ਕਰੇ ਦਰ ਕਿਸ ਦੇ, ਜਿਹਦਾ ਤੈਂ ਬਿਨ ਹੋਰ ਨਾ ਕੋਈ।